ਹੈਲੋ, ਹਾਂਜੀ, ਤੁਹਾਡਾ ਮੇਰੇ ਚੈਨਲ 'ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਸੂਟਾਂ ਦੇ ਲੈ ਕੇ ਹਾਜ਼ਰ ਹੋਈ ਹਾਂ। ਦੇਖੋ ਜੀ, ਇਹ ਪ੍ਰੋਪਰ ਗਲੇ 'ਤੇ ਤੇ ਬਾਜ਼ੂ ਤੇ ਘੇਰੇ 'ਤੇ ਤੇ ਇੱਦਾਂ ਹੀ ਮੋਹਰੀਆਂ 'ਤੇ ਡਿਜ਼ਾਈਨ ਹੈ ਇਹਦਾ। ਇਹ ਘੇਰੇ 'ਤੇ ਡਿਜ਼ਾਈਨ ਆ ਜੀ। ਤੁਸੀਂ ਇਸ ਨੂੰ ਕਿਸੇ ਨੂੰ ਵੀ ਸੂਟ ਨੂੰ ਆਰਡਰ ਕਰ ਸਕਦੇ ਹੋ। ਇਹਨਾਂ ਦੇ ਬਹੁਤ ਜਾਇਜ਼ ਰੇਟ ਨੇ। ਇਹ ਬਿਲਕੁਲ ਘੇਰੇ 'ਤੇ, ਇਹ ਬਾਜੂ 'ਤੇ ਤੇ ਸੇਮ ਇਦਾਂ ਹੀ ਮੂਹਰੀਆਂ 'ਤੇ ਵਰਕ ਆਉਂਦਾ ਜੀ ਇਹਦਾ ਸਲਵਾਰ ਦੀਆਂ 'ਤੇ। ਜੇ ਤੁਸੀਂ ਪਲਾਜੋ ਬਣਾਉਣਾ ਚਾਹੁੰਦੇ ਚਾਹੁੰਦੇ ਹੋ ਤਾਂ ਉਹਦੇ ਉੱਤੇ ਵੀ ਇਹ ਵਰਕ ਆ ਜਾਂਦਾ ਜੀ, ਸੇਮ ਉੱਦਾਂ ਹੀ। ਇਹ ਛੋਟੀ ਬੂਟੀ ਦਾ ਰੋਜ਼ ਦਾ ਫਲਾਵਰ ਆ, ਸਾਰਾ ਸੂਟ ਕਵਰ ਕੀਤਾ ਹੋਇਆ। ਇਹ ਵਾਈਟ ਸੂਟ ਆ ਜੀ। ਇਹ ਬੀ ਸ਼ੇਪ ਆ। ਉਸੇ ਤਰ੍ਹਾਂ ਹੀ ਇਹ ਸਾਰੇ ਹੀ ਪ੍ਰੋਪਰ ਉਸੇ ਸ਼ੇਪ 'ਚ, ਬਸ ਥੋੜ੍ਹੇ ਥੋੜ੍ਹੇ ਫਰਕ ਨਾਲ ਜੀ ਮੈਂ ਡਿਜ਼ਾਈਨ ਬਣਾਏ ਹੋਏ ਆ। ਤੁਸੀਂ ਕਿਸੇ ਵੀ ਤਰ੍ਹਾਂ ਮੈਨੂੰ ਸੂਟ ਆ ਜਿਹੜਾ ਉਹ ਆਰਡਰ ਕਰ ਸਕਦੇ ਹੋ। ਤੇ ਨਾਲ ਹੀ ਮੇਰੇ ਚੈਨਲ ਤੇ ਜੇ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹ ਘੇਰੇ ਤੇ ਵਰਕ ਆਉਂਦਾ ਜੀ। ਮੈਂ ਤੁਹਾਨੂੰ ਇਕੱਲੇ ਇਕੱਲੇ ਵਰਕ ਦੀ ਆਪਣੇ ਦੀ ਫੋਟੋ ਖਿੱਚ ਕੇ ਫਿਰ ਤੁਹਾਡੇ ਨਾਲ ਸ਼ੇਅਰ ਕੀਤੀ ਆ ਜੀ। ਵੀਡੀਓ 'ਚ ਇੰਨਾ ਕਲੀਅਰ ਨਹੀਂ ਦਿੰਦਾ, ਇਸ ਲਈ ਮੈਂ ਫੋਟੋ ਖਿੱਚੀ ਸੀ ਜੀ। ਇਹ ਤੁਸੀਂ ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਾ ਸਕਦੇ ਹੋ ਜੀ, ਇਹ ਤੁਹਾਡੀ ਆਪਣੀ ਮਰਜ਼ੀ ਆ। ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਆ ਜੀ ਇਹ, ਤੇ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਗਾ। ਇਹ ਰੋਜ਼ ਫਲਾਵਰ ਤੇ ਗੰਢ ਤੋਪੇ ਨਾਲ ਬਣਾਇਆ ਹੋਇਆ ਜੀ। ਉਸੇ ਤਰ੍ਹਾਂ ਹੀ ਇਹ ਫਲਾਵਰ ਬਣਾਇਆ ਹੋਇਆ ਜੀ। ਇਹ ਵੀ ਬਾਜ਼ੂ ਤੇ ਤੇ ਨੀਚੇ ਘੇਰੇ ਤੇ ਤੇ ਆਪਣੇ ਘੇਰੇ ਤੇ ਵਰਕ ਆ ਰਿਹਾ ਜੀ। ਇਹ ਸਰਕਲ ਵਾਲਾ ਗਾ। ਇਹ ਬਹੁਤ ਸੂਟ ਵਧੀਆ ਜੀ। ਇਹ ਮੇਰਾ ਬਹੁਤ ਸੂਟ ਟਰੈਂਡਿੰਗ ਦੇ ਵਿੱਚ ਆ। ਇਹ ਵੀ ਘੇਰੇ ਤੇ ਵਰਕ ਆ ਰਿਹਾ ਜੀ। ਇਹ ਵੀ ਬਿਲਕੁਲ ਉਸੇ ਤਰ੍ਹਾਂ ਹੀ ਬਾਜੂ, ਮੂਹਰੀ ਤੇ ਘੇਰੇ ਤੇ ਵਰਕ ਆ ਰਿਹਾ ਜੀ। ਥੋੜ੍ਹਾ ਜਿਹਾ ਮੈਂ ਜ਼ੂਮ ਕਰ ਕਰਕੇ ਫੋਟੋਆਂ ਖਿੱਚ ਕੇ ਤੁਹਾਨੂੰ ਦਿਖਾਈਆਂ ਨੇ ਜੀ, ਤਾਂ ਕਿ ਤੁਹਾਨੂੰ ਪ੍ਰੋਪਰ ਡਿਜ਼ਾਈਨ ਵਗੈਰਾ ਬਾਰੇ ਪਤਾ ਲੱਗ ਸਕੇ ਵੀ ਕਿੱਦਾਂ ਦਾ ਇਹ, ਕਿਉਂਕਿ ਦੂਰੋਂ ਆਪਾਂ ਨੂੰ ਨਹੀਂ ਪਤਾ ਲੱਗਦਾ ਕਿ ਇਹ ਫਲਾਵਰ ਵਗੈਰਾ ਕਿੱਦਾਂ ਦੇ ਆ, ਕਿੱਦਾਂ ਦੇ ਲੱਗਦੇ ਆ। ਇਹ ਵੀ ਹੈਂਡ ਵਰਕ ਹੀ ਆ ਜੀ। ਇਹਨੂੰ ਵੀ ਤੁਸੀਂ ਆਰਡਰ ਕਰ ਸਕਦੇ ਹੋ। ਇਹ ਬੀ ਸ਼ੇਪ ਨੈਕ ਆ ਤੇ ਇਹ ਹੁਣ ਘੇਰੇ ਦਾ ਵਰਕ ਆ ਜੀ। ਇਹ ਇੱਕ ਸਾਈਡ ਆ ਤੇ ਇਹ ਦੂਸਰਾ ਸਾਈਡ ਆ। ਇਹ ਨੀਚੇ ਆ ਆਪਣੇ ਘੇਰੇ ਤੇ। ਇਹ ਗਲਾ ਦਿਖਾ ਰਹੀ ਹਾਂ ਤੁਹਾਨੂੰ ਮੈਂ। ਹੁਣ ਮੈਂ ਤੁਹਾਨੂੰ ਬਾਜੂ ਦਿਖਾਵਾਂਗੀ। ਇਹ ਬਾਜੂ ਨੇ, ਉਸੇ ਤਰ੍ਹਾਂ ਹੀ ਸੇਮ ਇਹ ਬਾਜੂ ਦਾ ਕੰਮ ਆ। ਮਾਰੀ ਮੇਰੇ ਚੈਨਲ ਤੇ ਕੋਈ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਨਿੱਕੀ ਬੂਟੀ ਦਾ ਸੂਟ ਆ ਜੀ।
ਇਹ ਵੀ ਫਲਾਵਰ ਤੁਸੀਂ ਆਪਣੇ ਘੇਰੇ ਤੇ ਜਾਂ ਫਿਰ ਆਰਮ ਵਗੈਰਾ ਤੇ ਪਾ ਸਕਦੇ ਹੋ, ਬਹੁਤ ਸੋਹਣਾ ਲੱਗਦਾ ਜੀ। ਇਹ ਫਲਾਵਰ ਕਿੱਦਾਂ ਬਣਦਾ, ਇਹਦੀ ਫੁੱਲ ਵੀਡੀਓ ਮੇਰੇ ਚੈਨਲ ਤੇ ਹੈ ਜੀ। ਮੇਰੇ ਚੈਨਲ ਤੇ ਸਰਚ ਕਰਕੇ ਉਹਦੇ ਤੇ ਜਾ ਕੇ ਤੁਸੀਂ ਇਹਦੀ ਫੁੱਲ ਵੀਡੀਓ ਦੇਖ ਸਕਦੇ ਹੋ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ। ਇਹ ਵੀ ਆਰਮ ਦਾ ਡਿਜ਼ਾਈਨ ਆ, ਇਦਾਂ ਹੀ ਸੇਮ ਘੇਰੇ ਤੇ ਤੇ ਸਲਵਾਰ ਦੀ ਮੂਹਰੀਆਂ ਤੇ ਵਰਕ ਹੋਇਆ ਹੋਇਆ। ਇਹਦੇ ਵਿੱਚ ਮੈਂ ਕੱਟ ਦਾਣੇ ਦਾ ਯੂਜ਼ ਕਰ ਰਹੀ ਹਾਂ ਜੀ, ਕੱਟ ਦਾਣੇ ਦਾ ਯੂਜ਼ ਹੋਇਆ ਹੋਇਆ ਇਹ 'ਚ। ਨਾਲੇ ਮੇਰੇ ਚੈਨਲ ਤੇ ਕੋਈ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਉਣ ਵਾਲੀ ਵੀਡੀਓ ਕਿਸ ਟੌਪਿਕ ਤੇ ਹੋਵੇ, ਕਿਸ ਡਿਜ਼ਾਈਨ ਤੇ ਹੋਵੇ ਜਾਂ ਕਿਹੜਾ ਫਲਾਵਰ ਸਿੱਖਣਾ ਚਾਹੁੰਦੇ ਹੋ, ਉਸ ਤੇ ਜ਼ਰੂਰ ਜੀ ਮੈਨੂੰ ਕਮੈਂਟ ਕਰਿਆ ਕਰੋ। ਬਸ ਕਿਸੇ ਵੀ ਡਿਜ਼ਾਈਨ ਨੂੰ ਬਣਾਉਣ ਲਈ ਕੱਪੜਾ ਪ੍ਰੋਪਰ ਟਾਈਟ ਹੋਣਾ ਚਾਹੀਦਾ, ਮੇਨ ਹੀ ਆਪਣੀ ਇਹੀ ਹੁੰਦੀ ਆ ਜੀ। ਉਹਦੇ ਨਾਲ ਹੀ ਆਪਣੇ ਵਰਕ ਦੇ ਵਿੱਚ ਸਫਾਈ ਆਉਂਦੀ ਆ ਤੇ ਬਿਲਕੁਲ ਵੀ ਸੂਟ ਦੇ ਵਿੱਚ ਵਾਲ ਨਹੀਂ ਪੈਂਦੇ, ਪ੍ਰੋਪਰ ਸਫਾਈ ਆਉਂਦੀ ਹੈ ਜੀ ਵਰਕ ਦੇ ਵਿੱਚ। ਬਾਕੀ ਹਰੇਕ ਦੇ ਸਮਝਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ, ਕਿਸੇ ਦਾ ਕਿੱਦਾਂ ਦਾ ਤਰੀਕਾ ਹੁੰਦਾ, ਕਿਸੇ ਦਾ ਕਿੱਦਾਂ ਦਾ। ਹਰੇਕ ਦਾ ਜੀ ਆਪਣਾ ਆਪਣਾ ਸਟਾਈਲ ਹੁੰਦਾ ਸਮਝਾਉਣ ਦਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਧੰਨਵਾਦ ਜੀ।